ਖੇਡਦਾ ਰਿਹਾ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਾਡੇ ਇੱਥੇ ਸਾਡੇ ਇਲਾਕੇ ਦਾ ਚੌਂਕ ਦਾ।
ਇੱਥੇ ਹਾਂ ਅੰਮ੍ਰਿਤਸਰ ਦਾ ਹੀ ਸੀਗਾ
ਹਾਂਜੀ। ਇਹ ਸਾਡੀ ਪਰਜਾਪਾ ਬਰਾਦਰੀ ਦਾ ਘੁਮਿਆਰ ਪਰਜਾਪਾ
ਤੇ ਕਿੰਨੀ ਇਹਨੂੰ ਦਾਮਨ ਲੱਗੀ ਵਾ?
ਇਹਨੂੰ 45 ਕਿਲੋ।
45 ਕਿਲੋ ਦਾਮਨ।
ਹਾਂ।
ਤੇ ਇਹਨੂੰ ਹੁਣ ਤੇ ਕਿੰਨੇ ਦਿਨ ਲੱਗੇ ਆ?
ਇਹਨੂੰ ਲੱਗ ਜਾਂਦੇ ਦੋ ਤਿੰਨ ਦਿਨ ਲੱਗ ਜਾਂਦੇ ਆ।
ਇਹ ਦੋ ਤਿੰਨ।
ਇੱਕ ਇੱਕ ਬੰਦਾ ਕਿੰਨਾ ਲੱਗਦਾ ਦੋ ਮੰਜੇ ਢਾਈ ਲੱਗਦੇ ਦੋ ਦੋ।
ਚਲੋ।
ਇਹ ਵਰਲਡ ਫੇਮਸ ਹੈਗਾ ਜੀ।
ਹਾਂਜੀ।
ਇਹਦਾ ਗਿਨੀਜ਼ ਬੁੱਕ ਰਿਕਾਰਡ ਨਹੀਂਗਾ
ਜਦੋਂ ਜਾਤਰੂ ਜੱਟ ਜੋ ਜੱਟ
ਹਾਂ ਗਿਨੀਜ਼ ਬੁੱਕ ਰਿਕਾਰਡ ਵਿੱਚ ਇਹਦਾ ਨਾਮ ਹੈਗਾ।
ਨਹੀਂਗਾ ਨਹੀਂਗਾ ਇਹ ਵੀਡੀਓ ਪਾਣੀ ਜੇ ਤੁਸੀਂ YouTube ਦੇ ਵਿੱਚ ਤੇ ਫੇਰ ਇਹ ਵੀ ਕਹਿਣਾ ਗਿਨੀਜ਼ ਬੁੱਕ ਦੇ ਰਿਕਾਰਡ ਕਿਉਂ ਨਹੀਂ ਗਾ ਮੰਜੇ ਦਾ ਕਿਉਂਕਿ ਵਰਲਡ ਫੇਮਸ ਹੈ।
ਨਹੀਂ ਹੈਗਾ ਵਾ? ਹਾਂਜੀ। ਕਿਉਂਕਿ ਆਨੰਦਪੁਰ ਦੇ ਜਿਹੜੇ
ਹੈਗਾ ਹੈਗਾ
ਹਾਂਜੀ ਉੱਥੇ
ਉੱਥੇ ਇਹਦਾ ਇਹ ਮੰਜੇ ਦਾ ਨਾਮ ਹੈਗਾ ਵਾ।
ਲੱਗਾ। ਹੈਗਾ ਵਾ।
ਹਾਂਜੀ। ਕਰੋ ਆ ਤਾਂ ਜੇ ਇੰਨਾ ਵੱਡਾ ਮੰਜਾ। ਆ ਵੇਖੋ ਤੁਸੀਂ ਇਹਦੇ ਉੱਤੇ ਆਪਣੇ ਜਿਹੜੇ ਆ ਭਰਾ ਨੇ ਇਹ ਬੈਠੇ ਨੇ। ਤੇ ਬਾਈ ਕੋਈ ਮੰਜੇ ਬਾਰੇ ਦੱਸ ਸਕਦੇ ਹੋ?
ਹਾਂਜੀ।
ਉੱਪਰ ਆ ਜਾ ਉੱਪਰ।
ਆ ਜਾ ਆ ਜਾ ਆ ਜਾ। ਇਹ ਨਹੀਂ ਕਰਦੇ ਆ ਜੀ।
ਇੱਕ ਮਿੰਟ। ਜਿਹੜੇ ਸਿੱਖ ਕੁਝ ਗੱਦਾਰ ਸੀਗੇ ਬੰਦੇ ਉਹ ਅੰਗਰੇਜ਼ਾਂ ਦਾ ਸਾਥ ਨਾ ਦਿੰਦੇ ਤੇ ਹੋ ਸਕਦਾ ਵੀ ਉਹ ਵੀ ਲੜਾਈ ਮਹਾਰਾਜਾ ਰਣਜੀਤ ਸਿੰਘ ਨੇ ਨਹੀਂ ਸੀ ਹਾਰਨੀ। ਕਿਉਂਕਿ ਉਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਗਈ ਸੀਗੀ ਵੇ ਤੇ ਡੈਥ ਹੋਣ ਦਾ ਕਾਰਨ ਇਹ ਸੀਗਾ ਵੀ ਉਹ ਬਿਮਾਰ ਹੋ ਗਏ ਸੀ। ਪਰ ਕਈ ਇਤਿਹਾਸਕਾਰ ਇਹ ਵੀ ਦੱਸਦੇ ਨੇ ਵੀ ਉਸ ਤੇ ਕਈ ਇਤਿਹਾਸਕਾਰ ਇਹ ਵੀ ਦੱਸਦੇ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋਣ ਦਾ ਕਾਰਨ, ਬਿਮਾਰ ਹੋਣ ਦਾ ਕਾਰਨ ਉਹਨੂੰ ਇੱਕ ਜ਼ਹਿਰ, ਇੱਕ ਅਲੱਗ ਕਿਸਮ ਦਾ ਜ਼ਹਿਰ ਦਿੱਤਾ ਗਿਆ ਸੀ ਜਿਹਦੇ ਨਾਲ ਇੱਕ ਬੰਦਾ ਮੈਂਟਲੀ ਹੋ ਜਾਂਦਾ ਵਾ। ਤੇ ਤੁਸੀਂ ਆ ਚੈੱਕ ਕਰੋ ਵੀ ਆ ਜਿਹੜਾ ਮੁੰਸ਼ੀ ਖਾਨਾ ਇੱਥੇ ਕਿਸੇ ਟਾਈਮ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਹੁੰਦੇ ਸੀਗੇ ਵੀ ਇੱਥੇ ਉਹ ਖਜ਼ਾਨਾ ਰੱਖਦੇ ਹੁੰਦੇ ਸੀ, ਖਜ਼ਾਨਚੀ ਬੈਠੇ ਹੁੰਦੇ ਸੀਗੇ। ਤੇ ਆਹ ਤੁਸੀਂ ਦੇਖੋ ਵੀ ਨਾਨਕਸ਼ਾਹੀ ਇੱਟਾਂ ਦੇ ਨਾਲ ਇਹਨੂੰ ਬਣਾਇਆ ਗਿਆ, ਦੁਬਾਰਾ ਰੈਨੋਵੇਟ ਕੀਤਾ ਵਾ। ਇੱਕ ਗੱਲ ਮੈਂ ਬਹੁਤ ਵਧੀਆ ਮੈਨੂੰ ਲੱਗੀ ਵੀ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਵਾ, ਕਿਉਂਕਿ ਦਰਅਸਲ ਐਵੇਂ ਦੇ ਜਿਹੜਾ ਮਿੱਤਰੋ ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਤਾਜ਼ੇ ਮਸਤ ਤੇ ਘੈਂਟ ਬਲੌਗ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ ਤੇ ਆਪਾਂ ਤੁਹਾਨੂੰ ਆਪਣੇ ਇਤਿਹਾਸ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਤੇ ਮਿੱਤਰੋ ਅੱਜ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਇੱਕ ਵੱਡਾ ਮੰਜਾ ਤੇ ਨਾਲ ਜਿਹੜਾ ਕਿ ਕਹਿੰਦੇ ਨੇ ਵੀ ਦੁਨੀਆ ਦਾ ਸਭ ਤੋਂ ਵੱਡਾ ਮੰਜਾ ਬਣਾਇਆ ਹੈ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ ਹੀ। ਤੇ ਉਹਦੇ ਇਤਿਹਾਸ ਬਾਰੇ ਦੱਸਾਂਗੇ ਜਿਹੜੇ ਉਸ ਮੰਜੇ ਦੇ ਨਾਲ ਇਹ ਰਿਲੇਟਡ ਇਤਿਹਾਸ ਹੈ, ਉਹ ਆਪਾਂ ਤੁਹਾਨੂੰ ਉਹ ਸਾਰਾ ਦੱਸਾਂਗੇ ਤੇ ਬਲੌਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੀ।
ਮੰਜਾ ਵਾਹਨ ਦਾ ਯਾਰਾਂ ਦਾ ਦੁੱਖ ਜਾਣਦਾ।
ਹਾਂ, ਸੱਚੀ ਗੱਲ ਹੈ ਮਿੱਤਰੋ ਵੀ ਮੰਜਾ ਵਾਣ ਦਾ ਤੇ ਯਾਰਾਂ ਦਾ ਦੁੱਖ ਜਾਣਦਾ। ਤੇ ਹੁਣ ਆਪਾਂ ਜਿੰਨੇ ਉੱਥੇ ਮੰਜੇ ਦੇ ਉੱਤੇ ਆ ਜਿਹੜੇ ਬਾਈ ਆਪਣੇ ਬੈਠੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤੇ ਉਹਨਾਂ ਤੋਂ ਇਹਦੀ ਹਿਸਟਰੀ ਬਾਰੇ ਆਪਾਂ ਜਾਣਾਂਗੇ। ਕਰੋ ਆ ਤਾਂ ਜੇ ਇੰਨਾ ਵੱਡਾ ਮੰਜਾ ਆ ਵੇਖੋ ਤੁਸੀਂ ਇਹਦੇ ਉੱਤੇ ਆਪਣੇ ਜਿਹੜੇ ਆ ਭਰਾ ਨੇ ਇਹ ਬੈਠੇ ਨੇ। ਤੇ ਬਾਈ ਕੋਈ ਮੰਜੇ ਬਾਰੇ ਦੱਸ ਸਕਦੇ ਹੋ?
ਉੱਪਰ ਆ ਜਾ ਉੱਪਰ।
ਆ ਜਾ ਆ ਜਾ ਆ ਜਾ। ਇਹ ਨਹੀਂ ਕਰਦੇ ਆ ਜੀ
ਇੱਕ ਮਿੰਟ ਜੀ।
ਹਾਂਜੀ।
ਇਹ ਮੰਜੇ ਦਾ ਇਤਿਹਾਸ ਦੱਸਿਆ ਜੀ?
ਇਹ ਭਾਈ ਸਾਡੀ ਪਰਜਾ ਬਾ ਬਰਾਰੀ ਦਾ ਮੰਜਾ ਹੈਗਾ।
ਹਾਂਜੀ।
ਸਾਰੇ ਹਿੰਦੁਸਤਾਨ 'ਚ ਮਸ਼ਹੂਰ ਹੈ।
ਅੱਛਾ।
ਇੱਥੇ ਹਵੇਲੀ ਰੂਪ ਸਿੰਘ ਤੁਸੀਂ ਏਅਰਪੋਰਟ ਆਇਓ ਤੇ ਵੱਡੇ ਮੰਜੇ ਕੋਲ ਜਾਣਾ ਤੁਹਾਨੂੰ ਛੱਡ ਜੇਗਾ।
ਹਾਂਜੀ।
ਤੁਸੀਂ ਬੱਸ ਸਟੈਂਡ ਕੋ ਆਇਓ ਤੇ ਵੱਡੇ ਕੋਲ ਕਹਿਣਾ ਵੱਡੇ ਮੰਜੇ ਕੋਲ ਜਾਣਾ ਉਹ ਤੁਹਾਨੂੰ ਛੱਡ ਜੇਗਾ। ਰੇਲਵੇ ਸਟੇਸ਼ਨ ਤੋਂ ਕਹਿਣਾ ਵੱਡੇ ਮੰਜੇ ਕੋਲ ਜਾਣਾ ਤੁਹਾਨੂੰ ਛੱਡ ਜੇਗਾ। ਇਹ ਸਾਡੀ ਪਰਜਾ ਬਾ ਬਰਾਜ ਦਾ ਕਦੋਂ ਪਾਕਿਸਤਾਨ ਨੂੰ ਆਏ ਨਾ ਲਾਹੌਰ ਤੇ ਜੋ ਕੰਮ ਕਰਦੇ ਉਹ ਫਿਰ ਇੱਥੇ ਆ ਕੇ ਖਲੋਤੇ ਸੀ ਆ।
ਹਾਂਜੀ।
ਉਹ ਸਾਡੇ ਵੱਡਿਆਂ ਨੇ ਬਣਾਇਆ ਸਾਡੇ ਦਾਦੇ ਪੜਦਾਦਿਆਂ ਨੇ ਬਣਾਇਆ ਬੜਾ ਬੜਾ ਪੁਰਾਣਾ ਹੈਗਾ। ਇਹਨੂੰ 75 ਸਾਲ ਤੋਂ ਅੱਪ ਹੋ ਗਿਆ।
ਅੱਛਾ 75 ਸਾਲ ਤੋਂ ਜ਼ਿਆਦਾ ਹੋ ਗਿਆ।
ਆ 75 ਸਾਲ ਤੋਂ ਉੱਪਰ ਹੋ ਗਏ ਚੱਲੇ ਆ।
ਹਾਂਜੀ।
ਤੇ 50 ਸਾਲ ਤੋਂ ਉੱਪਰ ਮੈਂ ਹੈਗਾ।
ਹਾਂਜੀ।
ਮੇਰੀ ਇਕੱ- ਮੇਰਾ 71 ਦਾ ਜਨਮ ਆ।
ਅੱਛਾ ਜੀ।
ਤੇ ਉਦੋਂ ਸਾਡੇ ਦਾਦੇ ਪੜਦਾਦੇ ਨੇ ਪਹਿਲਾਂ ਬਣਾਇਆ ਹੈ, ਸਾਡੇ ਬੈਠੇ ਆ 65 ਦੇ ਆ ਉਹ ਚੱਲੇ ਆ ਇਹਨਾਂ ਦਾ ਹੋ- ਇਹਨਾਂ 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 ਦੀ ਹੋਸ਼ ਤੋਂ ਪਹਿਲਾਂ ਬਣਿਆ ਹੈ। ਇੱਥੇ ਬੜੇ ਬੜੇ ਸਾਡੇ ਸਾਡੀ ਪਰਜਾ ਬਰਾਜ ਤੋਂ ਕੰਮ ਕਰ
ਯਾਰ
ਤੇ ਕਿੰਨਾ ਫੁੱਟ ਲੰਮਾ ਚੌੜਾ ਵਾ ਇਹ?
ਤੇ ਤੇ ਇਹ ਹੈਗਾ 16 ਬਾਈ 12 ਦਾ ਹੁਣ।
ਅੱਛਾ 16 12 ਦਾ ਮੰਜਾ।
ਪਹਿਲਾਂ ਵੱਡਾ ਸੀ ਵੱਡਾ ਸੀ ਤੋਂ
ਪਹਿਲਾਂ ਵੱਡਾ ਹੈਗਾ
ਅੱਛਾ।
ਛੋਟਾ ਹੋ ਗਿਆ। ਸਾਡੇ
ਤੇ ਛੋਟਾ ਕਿਉਂ ਕੀਤਾ?
ਇਹ ਸੜਕਾਂ ਕਰਕੇ
ਛੋਟਾ ਟੁੱਟ ਗਿਆ ਇਹ।
ਅੱਛਾ ਸੜਕ ਕਰਕੇ।
ਅੱਜ ਤੇ ਸਾ- ਸਾਡੇ ਸਾਡੀ ਪਰਜਾ ਬਾਬਾ ਜਦੋਂ ਕੰਮ ਕਾਰ ਕਰਦੇ ਹੁੰਦੇ ਸੀ ਘੋੜੇ ਖੋਤੇ ਬਾਅਦ ਹੁੰਦੇ ਸੀ ਇੱਥੇ ਐਵੇਂ
ਉੱਠਦਾ ਗਿਆ ਫਿਰ ਵੜਦੇ ਰਹੇ ਫਿਰ
ਹਾਂਜੀ ਅੱਛਾ ਇੱਥੇ ਹਾਂ, ਇੱਕ
ਮਾਨ ਕਰਦੇ ਸੀ ਆ। ਕੋਈ ਵੀ ਕੋ- ਉਹ ਬੜੀ ਮਹਾਰਾਜ ਕਿਰਪਾ ਸਭ ਛੱਡ ਕੇ ਕੰਮ ਘੋੜੇ ਖੋਤਿਆਂ ਦਾ। ਹੁਣ ਚੰਦ ਘਰ ਰਹਿ ਗਏ ਆ ਕੋਈ ਫਰੂਟ ਦਾ ਕੰਮ ਕਰਦਾ ਕੋਈ ਬਾਗਾਂ ਦਾ ਕੰਮ ਹੈ ਕੋਈ ਲੁਹਾਈ ਦਾ ਕੰਮ ਹੈ। ਸਭ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੋਈ ਹੈ ਇੱਥੇ।
ਜਿਵੇਂ ਪਿੰਡਾਂ 'ਚ ਸੱਥ ਹੁੰਦੀ ਹੈ ਉਸ ਟਾਈਪ ਦਾ ਹਾਂਜੀ ਇਹ ਮੰਜਾ।
ਆ ਸਾਥ ਹੈਗੀ ਸਰ
ਭਾਈ ਪਿੰਡਾਂ ਵਿੱਚ ਆਲੇ ਵੀ ਭਾਈ ਆਪਾਂ ਨੂੰ ਵੱਡਾ ਮੰਜਾ ਕਹਿੰਦੇ ਆ ਯੂਪੀ ਵਿੱਚ ਚਾਰਪਾਈ ਕਹਿੰਦੇ ਆ ਕੋਈ ਇਹਨੂੰ ਬੈੱਡ ਕਹਿੰਦਾ ਵਾ ਸਾਡੇ ਪੰਜਾਬ ਦੇ ਵਿੱਚ ਇਹਨੂੰ ਵੱਡਾ ਮੰਜਾ ਕਿਹਾ ਜਾਂਦਾ ਵਾ।
ਹਾਂਜੀ ਸੱਥ ਹੀ ਆ। ਹਾਂਜੀ। ਵੱਡਾ ਮੰਜਾ ਤੇ
ਇੰਝ ਦੇ ਕਈ ਬਿਮਾਰੀਆਂ ਦੁੱਖ ਨਿਕਲਦੇ ਆ। ਆਪਾਂ ਲੋਕ ਬਿਮਾਰੀਆਂ ਪੈਦਾ ਕੀਤੀਆਂ ਘਰ ਘਰ ਕਿਹੜੇ ਗੱਦੇ ਆ ਗਏ ਆ ਵੱਡੇ ਮੰਜੇ ਆ ਬੈੱਡ ਆ ਗਏ ਆ।
ਹਾਂਜੀ।
ਇੰਝ ਤੁਸੀਂ ਇੱਥੇ ਸੌਂ ਜਾਓ 10 ਮਿੰਟ ਲੰਮੇ ਪੈ ਜਾਓ ਤੇ ਤੁਹਾਡੀ ਨਾਲ ਨਾੜ ਖੁੱਲ ਜਾਣੀ ਹੈ।
ਹਾਂ ਦਾਉਣ ਵਾਲਾ। ਹਾਂ, ਤੇ ਕਿਹੜੀ ਲੱਕੜ ਦਾ ਬਣਿਆ ਵਾ?
ਇਹ ਸਾਗਵਾਨ ਦਾ ਹੈਗਾ ਉਹ ਦਿਆਰ ਸਭ ਤੋਂ ਪੁਰਾਣੀ ਉਹ ਰਹਿ ਗਈ ਹੈ ਇਹ ਵਾਲੀ।
ਅੱਛਾ ਸਾਗਵਾਨ। ਅੱਛਾ ਜਿਹੜੀ ਉਹ ਦਿਆਰ।
ਇਹ ਦਿਆਰ ਦੀ।
ਹਾਂ ਦਿਆਰ ਦੇ ਲੱਕੜ ਬੜੀ ਮਹਿੰਗੀ ਆ ਦਿਆਰ ਦੀ ਹਨਾ?
ਅੱਛਾ ਉਹ
ਹਾਂਜੀ।
ਬਾਹਰ ਮਹਿੰਗੀ ਬਾਹਰ
ਹਾਂ
ਇਹ ਸਭ ਚੀਜ਼ਾਂ ਭਾਈ ਭਾਈ ਸਭ ਸਭ ਚੀਜ਼ਾਂ ਮਹਿੰਗੀਆਂ ਹੈਗੀਆਂ ਨੇ।
ਹਾਂ।
ਸਾਡੇ ਗੁਰੂ ਮਹਾਰਾਜ ਦੀ ਕਿਰਪਾ ਹੈਗੀ ਤੇ ਸਾਰੇ ਬੱਚੇ ਇੱਥੇ ਸਾਰੇ ਭਲਵਾਨ ਆ ਸਾਰੇ ਪਹਿਲਵਾਨ ਹੋਏ ਇੱਥੇ।
ਪਾਣੀ ਫਿਰ ਪਾਣੀ ਚੰਗੀ
ਅੱਛਾ ਤੇ ਇਹਦੀ ਰਿਪੇਅਰ ਕਰਦੇ ਹੋ ਜਦੋਂ ਕੋਈ ਇਹ ਖਰਾਬ ਹੋ ਜਾਂਦਾ?
ਆ- ਹਾਂਜੀ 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 ਸਾਲ ਬਾਅਦ ਹੁੰਦੀ ਹੈ।
ਸਾਲ ਬਾਅਦ ਹੁੰਦੀ ਹੈ।
ਸਾਲ ਬਾਅਦ ਹੋਵੇ ਛੇ ਮਹੀਨਿਆਂ ਬਾਅਦ ਹੋਵੇ ਟੁੱਟ ਜੇ ਤੇ ਆਪਾਂ ਰੁਪਈਆ ਰੁਪਈਆ ਪਾਈਏ ਲੱਖ ਰੁਪਈਆ ਕੱਢਣਾ ਨਿਕਲਦੇ।
ਅੱਛਾ ਯਾਨੀ ਕਿ ਸਾਰੇ ਪੈਸੇ ਇਕੱਠੇ ਕਰਕੇ ਫਿਰ ਇਹਦੀ ਰਿਪੇਅਰ ਕਰ
ਹਾਂ ਸਾਡੀ ਸਿਰਫ ਆਪਾਂ ਸਿਰਫ ਆਪਣੀ ਬਰਾਦਰੀ ਕੋਲ ਲੈਣੇ ਬਾਹਰ ਦੇ ਕੋਲ ਨਹੀਂ ਲੈਣੇ। ਤੇ ਬਰਾਦਰੀ ਉਹ ਯਾਰ ਕਿਉਂ ਬੋਲਣਾ
ਉਹ ਸਿਰਫ ਕਬੀਰ ਪਹਿਲਾਂ ਉਹਨੂੰ ਉਹਨਾਂ ਮੇਰੀ ਗੱਲ ਆ ਮੇਰਾ
ਹਾਂਜੀ।
ਉਹ ਯਾਰ ਨਾ ਬੋਲਦੇ ਜੇ। ਉਹ ਇਦਾਂ ਹੀ ਨਾ ਬੋਲ।
ਕੋਈ ਨਹੀਂ ਦੇ ਦਾਂਗੇ।
ਨਾ ਇਦਾਂ ਹੀ ਨਾ ਬੋਲ।
ਉਹ ਪੁੱਛ ਨਹੀਂ
ਸਾਡੀ ਪਰਜਾ ਤੇ ਭਾਈ ਦੇਣਾ ਨਹੀਂ ਕਿਸੇ ਨੂੰ ਕੁਛ ਨਹੀਂ। ਇੱਥੇ ਪਰਜਾ ਬਰਾਦਰੀ ਬੜੀ ਕਿਰਪਾ ਗੁਰੂ ਰਾਮਦਾਸ ਦੀ। ਗੁਰੂ ਦੀ ਨਗਰੀ ਬੈਠੇ ਆ। ਇੱਥੇ ਸਾ ਦਾਰਾ ਸਿੰਘ ਇੱਥੋਂ ਦਾ ਆਇਆ ਸਾਡੇ ਸਾਡੇ ਬਿਲਕੁਲ ਨਾਲ ਗੁਆਂਢੀ ਆ ਬਿਲਕੁਲ ਗੁਆਂਢੀ ਸਾਡੇ ਦਾਰਾ ਸਿੰਘ।
ਦਾਰਾ ਸਿੰਘ। ਅੱਛਾ ਜੀ।
ਦਾਰਾ ਸਿੰਘ ਖੇਡਦਾ ਰਿਹਾ। ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਾਡੇ ਇੱਥੇ ਸਾਡੇ ਇਲਾਕੇ ਦਾ ਚੌਂਕ ਦਾ।
ਇੱਥੇ ਹਾਂ ਅੰਮ੍ਰਿਤਸਰ ਦਾ ਹੀ ਸੀਗਾ ਉਹ ਵੀ।
ਹਾਂਜੀ।
ਇਹ ਸਾਡੀ ਪਰਜਾਪਾ ਬਰਾਦਰੀ ਦਾ ਘੁਮਿਆਰ ਪਰਜਾਪਾ
ਤੇ ਕਿੰਨੀ ਇਹਨੂੰ ਦਾਮਨ ਲੱਗੀ ਵਾ?
ਇਹਨੂੰ 45 ਕਿਲੋ।
45 ਕਿਲੋ ਦਾਮਨ।
ਹਾਂ।
ਤੇ ਇਹਨੂੰ ਹੁਣ ਤੇ ਕਿੰਨੇ ਦਿਨ ਲੱਗੇ ਆ?
ਇਹਨੂੰ ਲੱਗ ਜਾਂਦੇ ਦੋ ਤਿੰਨ ਦਿਨ ਲੱਗ ਜਾਂਦੇ ਆ।
ਤੇ ਦੋ ਤਿੰਨ।
ਇਹ ਵਰਲਡ ਫੇਮਸ ਹੈਗਾ ਜੀ।
ਹਾਂਜੀ।
ਇਹਦਾ ਗਿਨੀਜ਼ ਬੁੱਕ ਰਿਕਾਰਡ ਨਹੀਂਗਾ
ਜਦੋਂ ਜਾਤਰੂ ਹੋਣ- ਜਾਤ ਜੋ ਜਾਤ
ਹਾਂ, ਗਿਨੀਜ਼ ਬੁੱਕ ਰਿਕਾਰਡ ਵਿੱਚ ਇਹਦਾ ਨਾਮ ਹੈਗਾ।
ਨਹੀਂਗਾ ਨਹੀਂਗਾ ਇਹ ਵੀਡੀਓ ਪਾਣੀ ਜੇ ਤੁਸੀਂ YouTube ਦੇ ਵਿੱਚ।
ਨਹੀਂ ਹੈਗਾ ਵਾ? ਹਾਂਜੀ।
ਤੇ ਫੇਰ ਇਹ ਵੀ ਕਹਿਣਾ ਗਿਨੀਜ਼ ਬੁੱਕ ਦੇ ਰਿਕਾਰਡ ਕਿਉਂ ਨਹੀਂ ਗਾ ਮੰਜੇ ਦਾ? ਕਿਉਂਕਿ ਵਰਲਡ ਫੇਮਸ ਹੈ।
ਕਿਉਂਕਿ ਅਨੰਦਪੁਰ ਦੇ ਜਿਹੜੇ
ਹੈਗਾ
ਹਾਂਜੀ ਉੱਥੇ
ਉੱਥੇ ਇਹਦਾ ਇਹ ਮੰਜੇ ਦਾ ਨਾਮ ਹੈਗਾ ਵਾ।
ਹੈਗਾ ਲੱਗਾ। ਹੈਗਾ ਵਾ।
ਹਾਂਜੀ।
ਇਹ ਫੇਮਸ ਹੋ ਕੇ ਵੀ ਗਿਨੀਜ਼ ਬੁੱਕ ਰਿਕਾਰਡ ਦੇ ਵਿੱਚ ਸਰਕਾਰ ਨੇ ਨਹੀਂ ਲਿਆਂਦਾ ਇਹਨੂੰ।
ਮੈਂ ਇੱਕ ਵੀਡੀਓ ਵੇਖੀ, ਉਹਦੇ 'ਚ ਕਹਿੰਦਾ ਵੀ ਇਹ ਗਿਨੀਜ਼ ਬੁੱਕ ਦੇ ਵਿੱਚ ਹੈਗਾ, ਇਹਦਾ ਨਾਮ ਦਰਜ।
ਨਹੀਂ ਗਾ ਨਹੀਂ ਗਾ ਝੂਠ ਮਾਰਦੇ ਆ। ਜੇ ਹੁੰਦਾ ਤੇ ਮਹਾਰਾਜ ਵੇਤਨ ਨਾ ਭੇਜਦੀ ਸਰਕਾਰ ਕੁਝ ਲਾਉਣ ਨੂੰ ਜਾਂ ਇੱਥੇ ਕੁਝ।
ਅੱਛਾ, ਝੂਠ ਮਾਰਦੇ। ਅੱਛਾ ਜੀ।
ਇੱਥੇ ਤੇ ਘੁਮਿਆਰ ਆਪਣੇ ਹੀ ਕਰਦੇ, ਆਪਣਾ ਹੀ ਮੰਜਾ ਹੈਗਾ ਸਾਡਾ, ਆਪਾਂ ਆਪੇ ਹੀ ਤਿਆਰ ਕਰੀਦਾ।
ਤੇ ਆ ਉੱਪਰ ਆ ਸ਼ੈੱਡ ਵੀ ਤੁਸੀਂ ਪਾਇਆ?
ਸਰਕਾਰ ਦਾ ਰੋਲ ਥੋੜਾ ਹੈਗਾ। ਹਾਂਜੀ ਹਾਂਜੀ, ਇਹ ਸਾਰੇ
ਆ ਛੱਡੇ ਆਪਾਂ
ਅੱਛਾ ਜੀ।
ਪੈਸੇ ਪੂਹੇ ਆ ਪਾ ਕੇ ਸਾਰੇ ਜਿੰਨੇ ਵੀ ਬੈਠੇ ਨਾ, ਪੈਸੇ ਪੂਹੇ ਪਾਉਂਦੇ ਆ, ਕਈ ਹੋਰ ਵੀ ਗਏ ਆ।
ਹਾਂਜੀ।
ਸਰਕਾਰ ਦਾ ਰੋਲ ਕੋਈ ਨਹੀਂ ਗਾ ਇਹਦੇ ਵਿੱਚ, ਸਰਕਾਰ ਨਹੀਂ ਦਿੰਦੀ।
ਹਾਂਜੀ। ਉਹ ਫਿਰ ਵੀ ਬਹੁਤ ਵਧੀਆ ਗੱਲ ਵਾ ਵੀ ਅੱਜ ਕੱਲ੍ਹ ਤਾਂ ਕੋਈ ਏਦਾਂ ਇਕੱਠੇ ਹੋ ਕੇ ਬਹਿੰਦਾ ਹੀ ਨਹੀਂ।
ਤੁਹਾਡਾ ਕਿਹੜਾ ਪਿੰਡ ਆ? ਤੁਹਾਡਾ ਪਿੰਡ ਕਿਹੜਾ? ਤੁਹਾਡਾ ਪਿੰਡ ਕਿਹੜਾ?
ਆਪਣਾ ਫਿਰੋਜ਼ਪੁਰ ਆ ਜੀ।
ਫਿਰੋਜ਼ਪੁਰ ਸਿੱਧੇ ਬਾਰਡਰ ਤੇ?
ਹਾਂਜੀ। ਹਾਂਜੀ, ਸੈਣੀ ਵਾਲਾ ਬਾਰਡਰ ਤੇ।
ਬਾਰਡਰ ਦੇ ਉੱਪਰ ਨਹੀਂ ਹੈ
ਸੈਣੀ ਵਾਲੇ ਬਾਰਡਰ ਤੋਂ 20 ਕਿਲੋਮੀਟਰ ਪਿੱਛੇ ਵਾ। ਹਾਂਜੀ।
ਭੱਠਿਆਂ ਕੋਲ।
ਨਹੀਂ ਪੱ
ਸ਼ਰਾਬ ਨਹੀਂ ਪੀਣੀ,
ਹਾਂ, ਨਸ਼ਾ ਨਹੀਂ ਕਿਸੇ ਵੀ ਕਿਸਮ ਦਾ ਕਰਨਾ।
ਆਪਾਂ ਆਪਾਂ ਗਲਤ ਕੰਮ ਨਹੀਂ ਹੋਣ ਦਿੰਦੇ ਤੇ ਕੋਈ ਵੀ।
ਸ਼ਰਾਬ ਨਹੀਂ ਪੀਣੀ ਇੱਥੇ,
ਹਾਂ।
ਇੱਕ ਤਾਂ ਨਹੀਂ ਕੱਢਣੀ ਤੇ ਉੱਧਰ ਤੁਸੀਂ ਆਓ, ਰੋਟੀ ਖਾਧੀ, ਰੋਟੀ ਖਾਓ, ਬੈ ਕੇ ਸਮਾਨ ਕਰੋ, ਕੋਈ ਗੱਲ ਨਹੀਂ।
ਹਾਂਜੀ। ਹੂੰ। ਹਾਂ। ਜੀ, ਬਹੁਤ ਵਧੀਆ ਲੱਗਾ ਮੰਜਾ ਵੇਖ ਕੇ ਤੇ
ਹਾਂਜੀ ਮਿੱਤਰੋ ਫੇਰ ਕਰ ਲਓ ਇੱਕ ਵਾਰੀ ਚੈੱਕ ਤੁਸੀਂ ਦੇਖੋ ਵੀ ਕਿੰਨਾ ਵੱਡਾ ਮੰਜਾ ਹੈ ਹਨਾ। ਦੋ ਦਿਨ ਇਹਨੂੰ ਬੁਣਨ ਤੇ ਲੱਗਦੇ ਵਾ ਤੇ ਸਾਗਵਾਨ ਤੇ ਦਿਆਰ ਦੀ ਲੱਕੜ ਇਹਨੂੰ ਲੱਗੀ ਜਿਹੜੀ ਕਿ ਬੜੀ ਮਹਿੰਗੀ ਲੱਕੜ ਹੁੰਦੀ। ਤੇ ਇੱਕ ਗੱਲ ਵੇਖੋ ਵੀ ਤੁਸੀਂ ਜਿੱਦਾਂ ਪਿੰਡਾਂ ਦੇ ਵਿੱਚ ਸੱਥਾਂ ਹੁੰਦੀਆਂ ਉਸ ਤਰ੍ਹਾਂ ਇੱਥੇ ਮੰਜੇ ਤੇ ਲੋਕੀ ਬੈਠੇ ਨੇ ਤੇ ਵੇਖੋ ਕਿੰਨੇ ਪਿਆਰ ਨਾਲ ਬੈਠੇ ਬੜਾ ਵਧੀਆ ਯਾਰ ਇਦਾਂ ਦੀਆਂ ਜੋ ਚੀਜ਼ਾਂ ਵੇਖੀ ਦੀਆਂ ਬਹੁਤ ਵਧੀਆ ਲੱਗਦਾ।
ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਤੇ ਆਪਾਂ ਤੇ ਮਿੱਤਰੋ ਆਪਾਂ ਇਸ ਟਾਈਮ ਖੜੇ ਹੋਏ ਆ ਮੁੰਸ਼ੀ ਖਾਨਾ। ਤੇ ਇਹ ਜਿਹੜਾ ਮੁੰਸ਼ੀ ਖਾਨਾ ਨਾ, ਇਹ ਮਹਾਰਾਜਾ ਰਣਜੀਤ ਸਿੰਘ ਨਾਲ ਹੀ ਸੰਬੰਧ ਰੱਖਦਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀਗਾ, ਉਹ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦਾ ਇੱਕ ਬਹੁਤ ਵੱਡਾ ਰਾਜਾ ਸੀਗਾ, ਜਿਹਨੇ ਆਹ ਸਾਰਾ ਪੰਜਾਬ ਜਿੱਤ ਕੇ ਆਪਾਂ ਨੂੰ ਦਿੱਤਾ। ਜਿਵੇਂ ਪਾਕਿਸਤਾਨ ਦਾ ਲਹਿੰਦਾ ਪੰਜਾਬ ਲਾ ਲਈਏ, ਚਾਹੇ ਉਹ ਹਰਿਆਣਾ ਲਾ ਲਈਏ, ਰਾਜਸਥਾਨ ਲਾ ਲਈਏ ਤੇ ਹਿਮਾਚਲ ਲਾ ਲਈਏ। ਵੀ 1966 ਦੇ ਵਿੱਚ ਆਪਣਾ ਜਿਹੜਾ ਪੰਜਾਬ ਦੇ ਨਾਲ ਉਹ ਹਿਮਾਚਲ ਤੇ ਹਰਿਆਣਾ ਪੂਰੀ ਤੌਰ ਤੇ ਅਲੱਗ ਕੀਤਾ ਗਿਆ।
ਤੇ ਇਹ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਹੀ ਦੇਣ ਸੀਗੀ ਵੀ ਆਪਾਂ ਨੂੰ ਉਹਨੇ ਇੰਨਾ ਵੱਡਾ ਪੰਜਾਬ ਇਕੱਠਾ ਕਰਕੇ ਦਿੱਤਾ, ਪਰ ਆਪਾਂ ਨਹੀਂ ਸੰਭਾਲ ਸਕੇ। ਚਲੋ ਹੁਣ ਜੋ ਹੋਣਾ ਸੀਗਾ ਹੁਣ ਹੋ ਗਿਆ। ਤੁਸੀਂ ਆ ਚੈੱਕ ਕਰੋ ਵੀ ਆ ਜਿਹੜਾ ਮੁੰਸ਼ੀ ਖਾਨਾ ਇੱਥੇ ਕਿਸੇ ਟਾਈਮ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਹੁੰਦੇ ਸੀਗੇ ਵੀ ਇੱਥੇ ਉਹ ਖਜ਼ਾਨਾ ਰੱਖਦੇ ਹੁੰਦੇ ਸੀ, ਖਜ਼ਾਨਚੀ ਬੈਠੇ ਹੁੰਦੇ ਸੀ। ਤੇ ਆਹ ਤੁਸੀਂ ਦੇਖੋ ਵੀ ਨਾਨਕਸ਼ਾਹੀ ਇੱਟਾਂ ਦੇ ਨਾਲ ਇਹਨੂੰ ਬਣਾਇਆ ਗਿਆ, ਦੁਬਾਰਾ ਰੈਨੋਵੇਟ ਕੀਤਾ ਵਾ। ਇੱਕ ਗੱਲ ਮੈਂ ਬਹੁਤ ਵਧੀਆ ਮੈਨੂੰ ਲੱਗੀ ਵੀ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਵਾ, ਕਿਉਂਕਿ ਦਰਅਸਲ ਐਵੇਂ ਦੇ ਜਿਹੜਾ ਇਤਿਹਾਸ ਸੀ ਜ਼ਿਆਦਾਤਰ ਤਾਂ ਉਹ ਢਹਿ ਢੇਰੀ ਹੋਇਆ ਪਿਆ, ਖੰਡਰ ਬਣਿਆ ਪਿਆ। ਪਰ ਇਹ ਜਿਹੜੇ ਮੁੰਸ਼ੀ ਖਾਨੇ ਨੂੰ ਬੜਾ ਵਧੀਆ ਤਰੀਕੇ ਨਾਲ ਰੈਨੋਵੇਟ ਕੀਤਾ ਵਾ ਤੇ ਇਹਦੀ ਸਾਂਭ ਸੰਭਾਲ, ਸਫਾਈ ਸਫੂਈ ਵੀ ਆ ਤੁਸੀਂ ਦੇਖੋ ਵੀ ਕਿੰਨੀ ਵਧੀਆ ਤਰੀਕੇ ਨਾਲ ਰੱਖੀ ਗਈ। ਤੇ ਆਹ ਦੇਖੋ ਮਿੱਤਰੋ ਤੁਸੀਂ ਵੀ ਨਾਨਕਸ਼ਾਹੀ ਇੱਟਾਂ ਦੇ ਨਾਲ ਇਹਨੂੰ ਆਹ ਦੇਖੋ ਚਿਣਿਆ ਗਿਆ। ਆਹ ਵੇਖੋ ਨਾਨਕਸ਼ਾਹੀ ਇੱਟ ਤੇ ਚੂਨੇ ਪੱਥਰ ਨਾਲ ਇਹਨੂੰ ਬਣਾਇਆ ਗਿਆ ਤੇ ਇਹ ਮੁਗਲ ਸ਼ੈਲੀ ਦੇ ਵਿੱਚ ਬਣਿਆ, ਕਿਉਂਕਿ ਯਾਰ ਜਿੰਨੇ ਐਵੇਂ ਦੇ ਮਹਿਲ ਸੀਗੇ ਉਹ ਜ਼ਿਆਦਾਤਰ ਮੁਸਲਮਾਨ ਹੀ ਤਿਆਰ ਕਰਦੇ ਸੀਗੇ। ਇਸ ਲਈ ਆ ਜਿਹੜੇ ਆ ਜਿਹੜਾ ਤੁਸੀਂ ਆਲਾ ਵੇਖਦੇ ਪਏ ਜਿਹੜੇ, ਇਹ ਮੁਗਲ ਸ਼ੈਲੀ ਦਾ ਆਲਾ ਵਾ। ਵਿਕਟੋਰੀਆ ਸ਼ੈਲੀ ਦੇ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਏ ਨੇ ਤੇ ਫਿਲਹਾਲ ਇਹ ਜਿਹੜਾ ਹੈਗਾ ਵਾ ਇਹ ਮੁਗਲ ਸ਼ੈਲੀ ਦਾ ਆਲਾ। ਮੁਗਲ ਸ਼ੈਲੀ ਦੀ ਪਛਾਣ ਕੀ, ਉੱਪਰੋਂ ਤੁਸੀਂ ਦੇਖੋ ਵੀ ਉੱਤੋਂ ਇਹ ਤਕੋਨਾ ਬਣਿਆ ਹੋਏਗਾ ਤੀਰ ਤਰ੍ਹਾਂ, ਤੇ ਇਹ ਇਸ ਕਰਕੇ ਉਹਨੂੰ ਮੁਗਲ ਸ਼ੈਲੀ ਕਹਿੰਦੇ ਵੀ। ਵੀ ਆਲੇ ਵੀ ਬਹੁਤ ਸੋਹਣੇ ਸੋਹਣੇ ਬਣਾਉਂਦੇ ਹੁੰਦੇ ਸੀ ਕਿ ਆਹ ਤੁਸੀਂ ਦੇਖੋ ਵੀ ਆਹ ਇੱਕ ਛੋਟਾ ਜਿਹਾ ਆਲਾ ਬਣਿਆ ਵਾ। ਤੇ ਮਿੱਤਰੋ ਕਿਸੇ ਟਾਈਮ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਮੁੰਸ਼ੀ ਖਜ਼ਾਨਚੀ ਉਹ ਇੱਥੇ ਬਹਿੰਦੇ ਹੋਣੇ ਵੀ ਜਿੰਨੇ ਰਿਆਸਤ ਦੇ ਹਨਾ ਜੋ ਵਪਾਰ ਉਹ ਕਰਦੇ ਸੀਗੇ ਉਹ ਇੱਥੇ ਸਭ ਇਕੱਠਾ ਹੁੰਦਾ, ਸੋਨੇ ਚਾਂਦੀ ਜਵਾਹਰਾਤ ਇਹਦੇ ਸਭ ਪਏ ਹੁੰਦੇ ਸੀਗੇ। ਜਿਵੇਂ ਮੁੱਦਕੀ ਦੀ ਲੜਾਈ ਹੋ ਗਈ, ਸਭਰਾਉਂ ਦੀ ਲੜਾਈ ਹੋ ਗਈ, ਚੇਲਿਆਂਵਾਲ ਦੀ ਲੜਾਈ ਹੋ ਗਈ ਤੇ ਇੱਕ ਹੋਰ ਲੜਾਈ ਯਾਰ ਫਿਰੋਜ਼ਸ਼ਾਹ ਦੀ ਲੜਾਈ। ਜਿਹੜੇ ਸਿੱਖ ਕੁਝ ਗੱਦਾਰ ਸੀਗੇ ਬੰਦੇ, ਉਹ ਅੰਗਰੇਜ਼ਾਂ ਦਾ ਸਾਥ ਨਾ ਦਿੰਦੇ ਤੇ ਹੋ ਸਕਦਾ ਵੀ ਉਹ ਵੀ ਲੜਾਈ ਮਹਾਰਾਜਾ ਰਣਜੀਤ ਸਿੰਘ ਨੇ ਨਹੀਂ ਸੀ ਹਾਰਨੀ, ਕਿਉਂਕਿ ਉਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਗਈ ਸੀਗੀ ਵੇ ਤੇ ਡੈਥ ਹੋਣ ਦਾ ਕਾਰਨ ਇਹ ਸੀਗਾ ਵੀ ਉਹ ਬਿਮਾਰ ਹੋ ਗਏ ਸੀ। ਪਰ ਕਈ ਇਤਿਹਾਸਕਾਰ ਇਹ ਵੀ ਦੱਸਦੇ ਨੇ ਵੀ ਉਸ ਤੇ ਕਈ ਇਤਿਹਾਸਕਾਰ ਇਹ ਵੀ ਦੱਸਦੇ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋਣ ਦਾ ਕਾਰਨ, ਬਿਮਾਰ ਹੋਣ ਦਾ ਕਾਰਨ ਉਹਨੂੰ ਇੱਕ ਜ਼ਹਿਰ, ਇੱਕ ਅਲੱਗ ਕਿਸਮ ਦਾ ਜ਼ਹਿਰ ਦਿੱਤਾ ਗਿਆ ਸੀਗਾ, ਜਿਹਦੇ ਨਾਲ ਇੱਕ ਬੰਦਾ ਮੈਂਟਲੀ ਹੋ ਜਾਂਦਾ ਵਾ। ਤੇ ਉਹ ਜਿਹੜਾ ਅਲੱਗ ਕਿਸਮ ਦਾ ਜ਼ਹਿਰ ਦੋ ਬੰਦਿਆਂ ਨੂੰ ਦਿੱਤਾ ਸੀ, ਇੱਕ ਮੁਸਲਮਾਨਾਂ ਦੇ ਵਿੱਚੋਂ ਇੱਕ ਰਾਜਾ ਸੀਗਾ ਉਹਨੂੰ ਦਿੱਤਾ ਗਿਆ ਸੀਗਾ ਤੇ ਇੱਕ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤਾ ਗਿਆ ਸੀ। ਕਈ ਇਤਿਹਾਸਕਾਰ ਕਹਿੰਦੇ ਨੇ, ਪਰ ਕਨਫਰਮ ਨਹੀਂ ਗਾ। ਤੇ ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋ ਗਏ ਤੇ ਉਹ ਬਿਮਾਰ ਹੋਣ ਦੇ ਕਾਰਨ ਉਹਦਾ ਜਿਹੜਾ ਰਾਜ ਸੀਗਾ ਹੌਲੀ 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 ਨੱਪ ਲਿਆ ਗਿਆ। ਵੀ ਇਹ ਵੀ ਅੰਗਰੇਜ਼ਾਂ ਦੀ ਬੜੀ ਵੱਡੀ ਸਾਜ਼ਿਸ਼ ਸੀਗੀ ਇਸ ਮਹਾਰਾਜੇ ਨੂੰ ਡੇਗਣ ਲਈ। ਤੇ ਤੁਸੀਂ ਦੇਖੋ ਵੀ ਉਹਨੇ ਕਿੰਨਾ ਸ਼ਾਨਦਾਰ ਆ ਵੇਖੋ ਵੀ ਜਿਹੜਾ ਮੁੰਸ਼ੀ ਖਾਨਾ ਵੀ ਕਿੰਨਾ ਸ਼ਾਨਦਾਰ ਉਹਨੇ ਬਣਵਾਇਆ। ਤੇ ਆ ਦੇਖੋ ਪੁਰਾਣੇ ਜ਼ਮਾਨੇ ਦੇ ਆ ਜਿਵੇਂ ਯਾਰ ਲੀਹਾਂ ਪੈਂਦੀ ਹੁੰਦੀ ਸੀ ਜਿਹੜੀ, ਜਿਹਦੇ ਤੇ ਰੇਲ ਗੱਡੀ ਨਹੀਂ ਚੱਲਦੀ, ਉਹ ਜਿਹੜੀਆਂ ਲੀਹਾਂ ਪਾਈਆਂ ਵਾ। ਇਹ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਵਿੱਚ ਦਿਖਾਇਆ ਜਿਹੜਾ ਕਿ ਮਲੇਰਕੋਟਲੇ ਵਾਲਾ ਮਕਬਰਾ ਸੀਗਾ, ਕਬਰਸਤਾਨ, ਉਹਨਾਂ ਦੇ ਵਿੱਚ ਵੀ ਜਿਹੜੇ ਉੱਪਰ ਗੋਥਿਕ ਸਟਾਈਲ ਦੀਆਂ ਛੱਤਾਂ ਨਾ, ਉਹਨਾਂ ਦੇ ਵਿੱਚ ਵੀ ਇਵੇਂ ਦੇ ਜਿਹੜੇ ਗਾਡਰ ਨੇ ਰੇਲ ਗੱਡੀ ਵਾਲੇ ਜਿਹੜੀਆਂ ਲਾਈਨਾਂ ਨੇ ਉਹ ਪਾਈਆਂ ਹੋਈਆਂ ਸੀਗੀਆਂ। ਤੇ ਹੁਣ ਤਾਂ ਦੁਬਾਰਾ ਇਹਨੂੰ ਆ ਦੇਖੋ ਤੁਸੀਂ ਰੈਨੋਵੇਟ ਕੀਤਾ ਵਾ ਤੇ ਫਿਰ ਇਹਨੂੰ ਲੈਂਟਰ ਪਾਇਆ ਵਾ। ਤੇ ਪਹਿਲਾਂ ਤਾਂ ਡਾਟ ਵਾਲੀ ਛੱਤ ਪਾਉਂਦੇ ਹੁੰਦੇ ਸੀਗੇ, ਚੂਨੇ ਪੱਥਰ ਦੀ ਤਿਆਰ ਕਰਦੇ ਹੁੰਦੇ ਸੀ। ਤੇ ਆਹ ਤੁਸੀਂ ਦੇਖੋ ਵੀ ਆਹ ਵੇਖੋ ਆਲੇ ਕਿੰਨੇ ਸੋਹਣੇ ਲੱਗਦੇ ਨੇ ਯਾਰ। ਤੇ ਆਹ ਥੋੜਾ ਇੱਧਰ ਦਾ ਸੀਗਾ, ਆ ਇੱਧਰ ਦਾ ਥੋੜਾ ਵਿਊ ਜੇ ਜੰਗਲ ਟਾਈਪ ਜਿਹਾ ਵਿਊ ਬਣਿਆ ਹੋਇਆ। ਬਾਕੀ ਸੋਹਣਾ ਕੋ ਵੀ ਕੰਪਨੀ ਬਾਗ ਵੇਖੋ, ਨਿਰੇ ਨਿਰੇ ਦਰਖਤ ਲੱਗੇ ਹੋਏ ਇੱਧਰ ਕੋ ਚਾਰੇ ਪਾਸੇ ਨਿਰੇ ਨਿਰੇ ਦਰਖਤ ਨੇ। ਤੇ ਤੇ ਮਿੱਤਰੋ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਐਵੇਂ ਦੀਆਂ ਜਗ੍ਹਾ ਲੱਭਣ ਤੇ ਬੜੀ ਮਿਹਨਤ ਲੱਗਦੀ, ਇਸ ਕਰਕੇ ਵੀਡੀਓ ਨੂੰ ਲਾਈਕ ਠੋਕ ਦਿਓ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay bye, love you all.